ਪਰ ਜਿਨ੍ਹਾਂ ਸਾਡੇ ਹਿੰਦੂ ਸਮਾਜ ਦੇ ਲੋਕਾਂ ਨੇ ਕੁਰਬਾਨੀਆਂ ਦਿੱਤੀਆਂ, ਜਿਨ੍ਹਾਂ ਲੋਕਾਂ ਨੇ ਸਾਡੇ ਦੇਸ਼ ਲਈ ਕੁਰਬਾਨੀਆਂ ਦਿੱਤੀਆਂ, ਉਹਨਾਂ ਦੇ ਇਤਿਹਾਸ ਤੱਕ ਗਾਇਬ ਕਰ ਦਿੱਤੇ ਗਏ। ਵੀ ਸੰਦੀਪ ਥਾਪਰ ਦੇ ਬਾਅਦ ਜਿਹੜਾ ਕਾਤਲਾਨਾ ਹਮਲਾ ਹੋਇਆ, ਉਸ ਤੋਂ ਬਾਅਦ ਹਿੰਦੂ ਸਮਾਜ ਨੂੰ ਇਹ ਲੱਗਣ ਲੱਗ ਗਿਆ ਵੀ ਇਹ ਹਮਲਾ ਸੰਦੀਪ ਥਾਪਰ ਤੇ ਨਹੀਂ ਹੋਇਆ, ਇਹ ਹਮਲਾ ਮੇਰੇ ਪਿਓ ਤੇ ਹੋਇਆ। ਸਾਡੇ ਬੰਦੇ ਦਾ, ਹਿੰਦੂ ਸਨਾਤਨ ਧਰਮ ਦੇ ਵਿਅਕਤੀ ਦਾ ਕਤਲ ਕਰ ਦਿੱਤਾ ਜਾਂਦਾ, ਸਨਾਤਨ ਧਰਮ ਵਿਅਕਤੀ ਦਾ ਕਤਲ ਕਤਲਾਨਾ ਹਮਲਾ ਕਰ ਦਿੱਤਾ ਜਾਂਦਾ, ਪਰ ਉਸ ਤੋਂ ਬਾਅਦ ਵੀ ਸਾਡਾ ਕੋਈ ਚੀਫ ਮਿਨਿਸਟਰ ਨਹੀਂ ਬੋਲਦਾ। ਜਿਨ੍ਹਾਂ ਨੇ ਸਨਾਤਨ ਧਰਮ ਦੇ ਲੋਕ ਮਾਰੇ, ਉਹਨਾਂ ਅੱਤਵਾਦੀਆਂ ਦੀ ਫੋਟੋ ਗੁਰੂ ਘਰਾਂ 'ਚ ਲਗਾ ਦਿੱਤੀਆਂ ਜਾਂਦੀਆਂ ਨੇ। ਨਿਸ਼ਾਨ ਸਾਹਿਬ ਦਾ ਕੱਪੜੇ ਦਾ ਰੰਗ ਚੇਂਜ ਕਰਕੇ ਸਾਨੂੰ ਦੂਰ ਕਰਨ ਦਾ ਪ੍ਰਯਾਸ ਕੀਤਾ ਗਿਆ, ਕਹਿਤਾ ਵੀ ਕੇਸਰੀਆ ਭਗਵਾ ਅਲੱਗ-ਅਲੱਗ ਨੇ। ਕਿੱਥੇ ਗਈ ਸਾਡੀ ਸਤੀ ਦਾਸ ਦੀ ਕੁਰਬਾਨੀ? ਪਤਾ ਨਹੀਂ ਕਿਹਦੀ ਗੋਲੀ ਦੇ ਨਾਲ ਸ਼ੁਭਕਰਨ ਦਾ ਕਤਲ ਹੋ ਜਾਂਦਾ, ਠੀਕ ਹੈ। ਉਹਦੇ ਘਰੇ ਤਾਂ ਸਾਡੇ ਮੁੱਖ ਮੰਤਰੀ ਸਾਹਿਬ ਇੱਕ ਕਰੋੜ ਰੁਪਏ ਦਾ ਚੈੱਕ ਦੇ ਦਿੰਦੇ, ਸਰਕਾਰੀ ਨੌਕਰੀ ਦੇ ਦਿੰਦੇ ਨੇ। ਕਿਆ ਸੰਦੀਪ ਥਾਪਰ ਦੇ ਘਰੇ ਕੋਈ ਪੈਸਾ ਦਿੱਤਾ? ਕਿਸੇ ਵੀ ਪਗੜੀਧਾਰੀ ਲੀਡਰ ਦੁਆਰਾ ਅਫਸੋਸ ਜ਼ਾਹਿਰ ਤੱਕ ਨਹੀਂ ਕੀਤਾ ਗਿਆ। ਇਹਨੂੰ ਤੁਸੀਂ ਗੁਲਾਮੀ ਨਹੀਂ ਕਹੋਗੇ ਤਾਂ ਕੀ ਕਹੋਗੇ? ਵੋਟਾਂ ਲਈ ਤਾਂ ਸਾਡੇ ਦਰਵਾਜ਼ੇ ਖੜਕਾਏ ਜਾਂਦੇ ਨੇ, ਜਦੋਂ ਦੁੱਖ ਦੀ ਘੜੀ ਆਉਂਦੀ ਹੈ ਨਾ, ਤਾਂ ਇਹਨਾਂ ਨੂੰ ਸਾਡੇ ਘਰ ਦੇ ਰਸਤੇ ਤੱਕ ਭੁੱਲ ਜਾਂਦੇ ਨੇ। ਮੈਂ ਸਾਫ਼ ਕਹਿ ਰਿਹਾ, ਜਦ ਤੱਕ ਪੰਜਾਬ ਦਾ ਮੁੱਖ ਮੰਤਰੀ ਤਿਲਕਧਾਰੀ ਭਗਵਾਧਾਰੀ ਨਹੀਂ ਆਂਦਾ, ਤਦ ਤੱਕ ਪੰਜਾਬ ਦੇ ਹਿੰਦੂ ਨੂੰ ਨਿਆਂ ਨਹੀਂ ਮਿਲ ਸਕਦਾ। ਇਹਦਾ
ਉਹਨਾਂ ਨੇ ਆਪਣਾ ਧਰਮ ਦਰਸਾਇਆ, ਉਹਨਾਂ ਨੇ ਆਪਣੇ ਵਿਰਸੇ ਨੂੰ ਸਾਂਭਣ ਵਾਸਤੇ ਸਾਰਾ ਕੁਝ ਕੀਤਾ, ਪਰ ਪਰ ਤੁਸੀਂ ਕਿਉਂ ਨਹੀਂ ਕੀਤਾ?
ਇਹ ਨਹੀਂ ਧੱਕਾ, ਇਹ ਨਹੀਂ ਧੱਕਾ। ਮੈਂ ਇਹਨੂੰ ਕਹਾਂਗਾ, ਪਹਿਲਾਂ ਸੁਣ ਲਓ।
ਤੁਸੀਂ ਕਹਿੰਦੇ ਹੋ ਵੀ ਸਾਡਾ ਵਿਰਸਾ ਭੁੱਲ ਗਏ, ਸਾਡਾ ਇਤਿਹਾਸ ਭੁੱਲ ਗਏ।
ਨਹੀਂ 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 ਨਹੀਂ।
ਜਿਵੇਂ ਉਹ ਸ਼- ਸ਼ਾਂਤੀ ਦਾ ਪ੍ਰਤੀਕ ਦਿੰਦੇ ਆ ਵੀ ਸਾਰੇ ਹਿੰਦੂ, ਮੁਸਲਿਮ, ਸਿੱਖ ਭਾਈ ਹੈ, ਤੇ ਤੁਹਾਨੂੰ ਵੀ ਇਹੀ ਕਹਿਣਾ ਚਾਹੀਦਾ ਵੀ ਸਾਰੇ ਭਾਈ ਹੈ, ਫਿਰ ਫੁੱਟ ਪਾਉਣ ਦੀ ਕੀ ਜ਼ਰੂਰਤ ਹੈ?
ਤੁਸੀਂ ਚਾਹੁੰਦੇ ਹੋ ਮੇਰੇ ਕੋਈ ਕਿਰਪਾਨ ਵੀ ਮਾਰੇ, ਮੇਰੀ ਗਰਦਨ ਵੀ ਲਾ ਦੇ ਤੇ ਮੈਂ ਰੋਵਾਂ ਵੀ ਨਾ?
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਜੈ ਕੁਮਾਰ। ਜਿੱਥੇ ਦੇਸ਼ ਆਜ਼ਾਦੀ ਦਾ ਸਤੱਤਰਵਾਂ ਆਜ਼ਾਦੀ ਦਿਹਾੜਾ ਮਨਾਉਣ ਜਾ ਰਿਹਾ, ਉੱਥੇ ਹੀ ਸੋਸ਼ਲ ਮੀਡੀਆ ਤੇ ਕੁਝ ਇਹ ਵੀ ਸੁਰਖੀਆਂ ਬਣੀਆਂ ਹੋਈਆਂ ਕਿ ਅਸੀਂ ਆਜ਼ਾਦ ਨਹੀਂ ਆ, ਅਸੀਂ ਹੁਣ ਵੀ ਗੁਲਾਮ ਆ। ਤਾਂ ਮੇਰੇ ਨਾਲ ਸ਼ਿਵ ਸੈਨਾ ਆਗੂ ਰਜੀਵ ਟੰਡਨ ਮੌਜੂਦ ਨੇ, ਜਿਨ੍ਹਾਂ ਨੇ ਇੱਕ ਪੋਸਟ ਪਾਈ ਹੈ ਕਿ ਹਿੰਦੂ ਗੁਲਾਮ ਹੈ, ਜੋ ਲਗਾਤਾਰ ਸੁਰਖੀਆਂ ਦੇ ਵਿੱਚ ਰਹਿੰਦਾ, ਵੀ ਆਖਰ ਅੱਜ ਪੁੱਛਣ ਆਏ ਪਹੁੰਚੇ ਇਹਨਾਂ ਕੋਲ ਵੀ ਕਿਉਂ ਗੁਲਾਮ ਹੈ। ਅ, ਟੰਡਨ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਟੰਡਨ ਜੀ, ਇੱਕ ਤੁਸੀਂ ਪੋਸਟ ਪਾਉਂਦੇ ਹੋ ਸੋਸ਼ਲ ਮੀਡੀਆ ਤੇ ਕਿ ਵੀ ਹਿੰਦੂ ਗੁਲਾਮ ਹੈ, ਜਿੱਥੇ ਦੇਸ਼ ਅੱਜ ਸਤੱਤਰਵਾਂ ਆਜ਼ਾਦੀ ਦਿਹਾੜਾ ਮਨਾਉਣ ਜਾ ਰਿਹਾ, ਤੁਸੀਂ ਕਿਉਂ ਕਹਿੰਦੇ ਹੋ ਗੁਲਾਮ ਹੈ? ਬਾਰ-ਬਾਰ ਤੁਹਾਡੀ ਇਹ ਕਿਉਂ ਸ਼ਬਦਾਵਲੀ ਹੁੰਦੀ ਹੈ?
ਉੱਨੀ ਸੌ ਸੰਤਾਲੀ ਤੋਂ ਬਾਅਦ ਜਦੋਂ ਰਾਜਿਆਂ ਨੂੰ, ਸਮਾਜ ਨੂੰ ਇਕੱਤਰਿਤ ਕਰਨ ਦੀ ਗੱਲ ਆਈ, ਤਾਂ ਸਿੱਖ ਸਮਾਜ ਨੇ ਵੀ ਆਪਣਾ ਇੱਕ ਅਲੱਗ ਰਾਜਿਆ ਮੰਗਣ ਦੀ ਆਵਾਜ਼ ਬੁਲੰਦ ਕੀਤੀ। ਸਾਡੇ ਦੇਸ਼ ਦੇ ਰਹਿਨੁਮਾ ਨੇ ਸਿੱਖ ਸਮਾਜ ਨੂੰ ਆਪਣੇ ਨਾਲ ਰੱਖਣ ਲਈ ਪੰਜਾਬ ਦੇ ਤਿੰਨ ਟੋਟੇ ਕੀਤੇ। ਹਿੰਦੂ ਬਹੁਲ ਆਬਾਦੀ ਹਰਿਆਣਾ, ਹਿਮਾਚਲ ਅਲੱਗ ਕਰਕੇ ਇੱਕ ਛੋਟਾ ਜਿਹਾ punjab ਬਣਾਤਾ।
ਜਿਹੜੇ ਉਸ punjab 'ਚ ਹਿੰਦੂ ਰਹਿੰਦੇ ਸੀਗੇ ਨਾ, ਉਹਨਾਂ ਨੂੰ ਸਿੱਖ ਨੇਤਾਵਾਂ ਦੇ ਰਹਿਨੁਮਾ ਤੇ ਛੱਡਤਾ ਵੀ ਤੁਸੀਂ ਇਸ ਇਲਾਕੇ ਦਾ ਜੋ ਮਰਜ਼ੀ, ਜਿਸ ਤਰ੍ਹਾਂ ਮਰਜ਼ੀ ਤੁਸੀਂ ਰਾਜ ਕਰਨਾ ਚਾਹੁੰਦੇ ਤੁਸੀਂ ਕਰੋ, ਅਸੀਂ ਤੁਹਾਡੇ 'ਚ ਦਖਲ ਨਹੀਂ ਦਿਆਵਾਂਗੇ। ਉਹਨਾਂ ਨੇ ਸਿੱਖ ਸਮਾਜ ਦੇ ਉਤਥਾਨ ਲਈ ਤਾਂ ਬੜਾ ਕੰਮ ਕੀਤਾ, ਪਰ punjab ਦੇ ਹਿੰਦੂ ਨੂੰ ਗੁਲਾਮ ਬਣਾ ਕੇ ਰੱਖਿਆ, ਚੌਥੇ ਦਰਜੇ ਦਾ ਵਿਵਹਾਰ ਕੀਤਾ। ਸਾਡੇ ਧਾਰਮਿਕ ਆਜ਼ਾਦੀ ਸਾਡੀ ਛੀਨੀ, ਸਾਡੀ ਰਾਜਨੀਤਿਕ ਆਜ਼ਾਦੀ ਛੀਨੀ, ਸਾਡੇ ਸਮਾਜਿਕ ਆਜ਼ਾਦੀ ਛੀਨੀ, ਸਾਡੇ ਇਤਿਹਾਸ ਖਤਮ ਕਰ ਦਿੱਤੇ ਗਏ। Punjab 'ਚ ਰਹਿਣ ਵਾਲੇ ਹਿੰਦੂ ਸਮਾਜ ਦੇ ਇਤਿਹਾਸ ਤੱਕ ਖਤਮ ਕਰ ਦਿੱਤੇ ਗਏ।
ਕਿਹੜਾ ਕਿਹੜਾ ਇਤਿਹਾਸ ਜਿਹੜਾ ਖਤਮ ਕੀਤਾ ਗਿਆ? ਸਾਨੂੰ ਤਾਂ ਲੱਗਦਾ ਨਹੀਂ ਵੀ ਇਸ ਤਰ੍ਹਾਂ ਦਾ ਕੋਈ ਇਤਿਹਾਸ ਜਿਹੜਾ ਵਾ ਖਤਮ ਕੀਤਾ ਗਿਆ।
ਤੁਹਾਨੂੰ ਮੈਂ ਛੋਟੀ ਜਿਹੀ ਉਦਾਹਰਨ ਛੋਟੀ ਉਦਾਹਰਨ ਦੇਣਾ, ਜਦੋਂ ਭਾਰਤ ਦੇਸ਼ ਆਜ਼ਾਦ ਹੋਇਆ ਉੱਨੀ ਸੌ ਸੰਤਾਲੀ ਤੋਂ ਬਾਅਦ, ਵੱਢ ਕੱਟ ਤੋਂ ਬਾਅਦ, ਜਦੋਂ ਵੱਢ ਕੱਟ, ਮੈਂ ਵੱਢ ਕੱਟ ਕਹਿ ਰਿਹਾ, ਲੱਖਾਂ ਲੋਕਾਂ ਦੀ ਕੁਰਬਾਨੀਆਂ ਹੋਈਆਂ ਤੇ ਸਾਡਾ ਦੇਸ਼ ਆਜ਼ਾਦ ਹੋਇਆ। ਜਦੋਂ ਜਦੋਂ ਭਾਰਤ ਚੋਂ ਵੀ ਮੁਸਲਿਮ ਸਮਾਜ ਨੂੰ ਪਾਕਿਸਤਾਨ ਵੱਲ ਭੇਜਿਆ ਜਾ ਰਿਹਾ ਸੀਗਾ, ਜੋ ਉਹਨਾਂ ਨੂੰ ਕਿਹਾ ਸੀ ਭਾਰਤ ਛੋੜੋ, ਤਾਂ ਸਾਡੇ ਦੇਸ਼ ਦੇ ਮਹਾਤਮਾ ਗਾਂਧੀ ਜੀ ਨੇ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਵੀ ਜਿਹੜੇ ਭਾਰਤ ਦੇ ਮੁਸਲਮਾਨ ਆ, ਮੁਸਲਮਾਨ ਭਾਰਤ 'ਚ ਹੀ ਰਹਿਣਗੇ। ਉਹਦਾ ਭੁਗਤਾਨ ਸਾਡੇ ਸਮਾਜ ਦੇ ਲੋਕਾਂ ਨੂੰ ਕਰਨਾ ਪੈ ਰਿਹਾ। ਜਦੋਂ ਸਾਡੇ ਦੇਸ਼ ਦੀ ਸਰਕਾਰ ਬਣੀ ਤੇ ਜਿਹੜੇ ਪਹਿਲੇ ਪੰਜ ਸਿੱਖਿਆ ਮੰਤਰੀ ਆਏ, ਉਹ ਸਾਰੇ ਮੁਸਲਿਮ ਸਮਾਜ ਤੋਂ ਆਏ, ਸਾਰੇ ਪੰਜੇ ਹੀ ਅਨਪੜ੍ਹ ਆਏ। ਨਾਲ ਇੱਕ ਹੀ ਕਹਿ ਰਹੇ ਵੀ ਪੰਜੇ ਮੁਸਲਿਮ ਸਮਾਜ ਤੋਂ ਆਏ ਤੇ ਪੰਜੇ ਹੀ ਅਨਪੜ੍ਹ ਮੁੱਖ ਸਿੱਖਿਆ ਮੰਤਰੀ ਬਣੇ। ਵੀ ਜਿਹੜੇ ਸਿੱਖਿਆ ਮੰਤਰੀ ਸਾਡੇ ਭਾਰਤ ਦੇ ਆਏ ਸੀਗੇ, ਸਾਰੇ ਮੁਸਲਿਮ ਸਮਾਜ ਤੋਂ ਆਏ ਨੇ ਤੇ ਪੰਜੇ ਹੀ ਅਨਪੜ੍ਹ ਆਏ ਸੀ। ਉਹਨਾਂ ਨੇ ਜਦੋਂ ਇਤਿਹਾਸ ਦੀ ਕਿਤਾਬਾਂ ਬਣਾਈਆਂ ਨੇ ਸਕੂਲਾਂ ਦੀਆਂ, ਬੜੀਆਂ ਗਾਥਾਵਾਂ ਗਾਈਆਂ ਮੁਗਲਾਂ ਦੇ ਰਾਜ ਦੀਆਂ, ਮੁਗਲਾਂ ਦੇ ਸ਼ੌਰਿਆ ਦੇ ਪਰਿਚੈ ਦਿੱਤੇ ਗਏ ਸਾਡੀ ਇਤਿਹਾਸ ਦੀ ਕਿਤਾਬਾਂ ਦੇ ਵਿੱਚ। ਸਾਡੇ ਹਿੰਦੂ ਹਿੰਦੂ ਸਮਾਜ ਦੇ ਇਤਿਹਾਸ ਨੂੰ, ਸਨਾਤਨ ਧਰਮ ਦੇ ਇਤਿਹਾਸ ਨੂੰ ਖੁੱਡੇ ਲਾਈਨ ਰੱਖ ਕੇ ਰੱਖਤਾ ਵੀ ਇਹ ਦਿਖਾਇਆ ਗਿਆ ਵੀ ਮੁਸਲਿਮ ਕਿੱਡੇ ਬਹਾਦਰ ਸੀਗੇ।
ਪਰ ਉਹ ਚੀਜ਼ ਤਾਂ ਤੁਸੀਂ ਦਰਸਾਉਣਾ ਸੀ, ਹਿੰਦੂ ਧਰਮ ਨੂੰ ਤੁਸੀਂ ਅੱਗੇ ਲੈ ਕੇ ਆਣਾ ਸੀ।
ਪਹਿਲਾਂ ਸੁਣ ਲਓ, ਸੁਣ ਲਓ, punjab 'ਚ ਵੀ punjab 'ਚ ਵੀ ਕੀ ਹੋਇਆ? Punjab 'ਚ ਵੀ ਜਦੋਂ ਇਤਿਹਾਸ ਦੀ ਕਿਤਾਬਾਂ ਲਿਖੀਆਂ ਗਈਆਂ, ਸਿੱਖ ਯੋਧਾਵਾਂ ਦੀਆਂ ਕਹਾਣੀਆਂ ਬੜੀਆਂ ਸਰਮੌਰ ਤੇ ਲਿਖੀਆਂ ਗਈਆਂ, ਬਹਾਦਰੀ ਦੇ ਕਿੱਸੇ ਸੁਣਾਏ ਗਏ, ਪਰ ਜਿਨ੍ਹਾਂ ਸਾਡੇ ਹਿੰਦੂ ਸਮਾਜ ਦੇ ਲੋਕਾਂ ਨੇ ਕੁਰਬਾਨੀਆਂ ਦਿੱਤੀਆਂ, ਜਿਨ੍ਹਾਂ ਲੋਕਾਂ ਨੇ ਸਾਡੇ ਦੇਸ਼ ਲਈ ਕੁਰਬਾਨੀਆਂ ਦਿੱਤੀਆਂ, ਉਹਨਾਂ ਦੇ ਇਤਿਹਾਸ ਤੱਕ ਗਾਇਬ ਕਰ ਦਿੱਤੇ ਗਏ ਜਾਂ ਉਹਨਾਂ ਨੂੰ ਛੋਟਾ ਕਰਕੇ ਦਿਖਾ ਦਿੱਤਾ ਗਿਆ। ਵੀ ਸਿਰਫ ਇਹੀ ਦਿਖਾਇਆ ਗਿਆ ਵੀ ਜਿਹੜੇ ਯੋਧੇ ਨੇ, ਬਹਾਦਰ ਕੌਮ ਹੈ, ਸਿੱਖ ਸਿੱਖ ਸਮਾਜ ਸਾਡੇ ਗੌਰਵ ਬਹਾਦਰ ਕੌਮ ਨੇ, ਵੀ ਹਿੰਦੂ ਸਮਾਜ ਨੂੰ ਤਾਂ ਬਿਲਕੁਲ ਇੱਕ ਛੋਟਾ ਜਿਹਾ ਇਤਿਹਾਸ ਸਾਡਾ ਕਰਕੇ ਦਿਖਾ ਦਿੱਤਾ ਗਿਆ। ਉਹਦਾ ਭੁਗਤਾਨ ਅਸੀਂ ਅੱਜ ਤੱਕ ਦੇ ਰਹੇ ਹਾਂ, ਬਿਲਕੁਲ ਕਹਿ ਰਹੇ ਹਾਂ, ਅੱਜ ਤੱਕ ਦੇ ਰਹੇ ਹਾਂ। ਮੈਂ ਇੱਕ ਗੱਲ ਇਹ ਵੀ ਕੀਤੀ ਹੈ ਵੀ ਬੰਗਾਲ ਨਾ ਬਣ ਜੇ punjab, ਬੰਗਾਲ ਨਾ ਬਣ ਜੇ punjab. ਉੱਨੀ ਸੌ ਸੰਤਾਲੀ ਚ ਜੋ ਹੋਇਆ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਿਹੜੀ ਮਾਰਕੱਟ ਹੋਈ, ਉਹੀ ਸਾਨੂੰ ਮਾਰਕੱਟ ਅੱਜ ਬੰਗਾਲ 'ਚ ਦਿਖਣੀ ਪਈ, ਬੰਗਾਲ ਦੇਸ਼ 'ਚ ਸਾਨੂੰ ਦਿਖਣੀ ਪਈ। ਜਿੱਦਾਂ ਉੱਥੇ ਸੱਤਾ ਦਾ ਪਰਿਵਰਤਨ ਹੁੰਦਾ ਤਾਂ ਹਿੰਦੂ ਸਮਾਜ ਦੇ ਮੰਦਰਾਂ ਨੂੰ ਤੋੜ ਦਿੱਤਾ ਜਾਂਦਾ, ਦੇਵੀ ਦੇਵਤਿਆਂ ਦੀ ਮੂਰਤੀਆਂ ਤੋੜ ਦਿੱਤੀਆਂ, ਹਿੰਦੂ ਸਮਾਜ ਦੇ ਲੋਕਾਂ ਨੂੰ ਵੱਢਿਆ ਮਾਰਿਆ ਟੁੱਕਿਆ ਜਾਂਦਾ ਪਿਆ। ਉਹ ਇਤਿਹਾਸ ਕਿਤੇ punjab 'ਚ ਨਾ ਬਣ ਜਾਏ, ਕਿਉਂਕਿ punjab ਨੇ ਅੱਤਵਾਦ ਦੇਖਿਆ। ਅੱਤਵਾਦ ਵੇਲੇ ਵੀ ਕੀ ਸੀਗਾ? ਉੱਨੀ ਸੌ ਅੱਸੀ ਤੋਂ ਬਾਅਦ ਹਿੰਦੂ ਸਮਾਜ ਨੂੰ ਟ੍ਰੇਨਾਂ 'ਚੋਂ ਕੱਢ ਕੇ ਆ ਜਾਓ, ਬੱਸਾਂ 'ਚੋਂ ਕੱਢ ਕੇ, ਘਰਾਂ 'ਚੋਂ ਕੱਢ ਕੇ, ਡੋਡਿਓ ਮੋਨਿਓ ਸਾਈਡ 'ਤੇ ਹੋ ਜਾਓ, ਗੋਲੀਆਂ ਨਾਲ ਭੁੰਨ ਦਿੱਤਾ ਜਾਂਦਾ ਸੀਗਾ।
ਉਹ ਗੱਲ ਦੁਬਾਰਾ ਨਾ ਆ ਜੇ, ਕਿਉਂਕਿ ਉਹ ਇਤਿਹਾਸ ਦੁਬਾਰਾ ਸ਼ੁਰੂ ਨਾ ਹੋ ਜੇ, ਉਸ ਲਈ ਕਹਿ ਰਿਹਾ ਵੀ ਹਿੰਦੂਓ ਜਾਗੋ, ਜਾਗੋ ਹਿੰਦੂਓ ਜਾਗੋ, ਵੀ ਜਾਗੋ ਆਈ ਹੈ। ਵੀ ਸੰਦੀਪ ਥਾਪਰ ਦੇ ਬਾਅਦ ਜਿਹੜਾ ਕਾਤਲਾਨਾ ਹਮਲਾ ਹੋਇਆ, ਉਸ ਤੋਂ ਬਾਅਦ ਹਿੰਦੂ ਸਮਾਜ ਨੂੰ ਇਹ ਲੱਗਣ ਲੱਗ ਗਿਆ ਵੀ ਇਹ ਹਮਲਾ ਸੰਦੀਪ ਥਾਪਰ ਤੇ ਨਹੀਂ ਹੋਇਆ, ਇਹ ਹਮਲਾ ਮੇਰੇ ਪਿਓ ਤੇ ਹੋਇਆ। ਇਨਸਾਨ ਨੂੰ ਕੀ ਲੱਗਦਾ? ਬੱਚੇ ਨੂੰ ਲੱਗਦਾ ਵੀ ਇਹ ਹਮਲਾ ਮੇਰੇ ਪਿਤਾ ਤੇ ਹੋਇਆ ਜਿਹੜਾ ਰੋਡ ਤੇ ਘੁੰਮ ਰਿਹਾ। ਪਿਓ ਨੂੰ ਕੀ ਲੱਗਦਾ ਵੀ ਇਹ ਹਮਲਾ ਮੇਰੇ ਪੁੱਤਰ ਤੇ ਹੋਇਆ ਜਿਹੜਾ ਰੋਡ ਤੇ ਬਾਜ਼ਾਰ ਜਾ ਰਿਹਾ। ਪਤਨੀ ਨੂੰ ਕੀ ਲੱਗਦਾ, ਔਰਤ ਨੂੰ ਕੀ ਲੱਗਦਾ ਵੀ ਇਹ ਹਮਲਾ ਮੇਰੇ ਪਤੀ ਤੇ ਹੋਇਆ। ਮਤਲਬ ਹਰ ਇਨਸਾਨ ਨੂੰ ਇਹ ਲੱਗਦਾ ਵੀ ਇਹ ਹਮਲਾ ਮੇਰੇ ਤੇ ਹੋਇਆ। ਉਸ ਤੋਂ ਬਾਅਦ ਗੱਲ ਉੱਠੀ ਵੀ ਜਾਗੋ, ਹਿੰਦੂ ਕਿਉਂ ਨਹੀਂ ਜਾਗਦਾ? ਉਸ ਗੱਲ ਨੂੰ ਲੈ ਕੇ ਅਸੀਂ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ 'ਚ ਜਾ ਰਹੇ ਹਾਂ। ਜਾਗੋ ਹਿੰਦੂਆ ਜਾਗ ਬਈ, ਹੁਣ ਜਾਗੋ ਆਈ ਹੈ। ਇੱਕ ਝੰਡੇ ਥੱਲੇ ਇਕੱਠੇ ਹੋਣਾ ਪੈਣਾ, ਵੀ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਹੋਣਾ ਪੈਣਾ ਸਾਨੂੰ। ਲੁਧਿਆਣੋਂ ਚਲੀ ਫਗਵਾੜਾ ਪਹੁੰਚੀ, ਹੁਣ ਸੁਜਾਨਪੁਰ ਅਠਾਰਾਂ ਤਰੀਕ ਨੂੰ ਅਸੀਂ ਲੋਕ ਚੱਲੇ ਹਾਂ ਜਾਗੋ ਲੈ ਕੇ।
ਹਿੰਦੂ ਧਰਮ ਦੇ ਵਿੱਚ ਕਦੋਂ ਤੋਂ ਜਾਗੋ ਸ਼ੁਰੂ ਹੋ ਗਈ? ਇਹ ਤੁਹਾਡਾ ਨਵਾਂ ਹੀ ਕੋਈ ਰੀਤੀ ਰਿਵਾਜ ਸ਼ੁਰੂ ਹੋ ਗਿਆ? ਇਹ ਤਾਂ ਸਿੱਖਾਂ ਦੇ ਵਿੱਚ ਹੁੰਦਾ ਜਾਗੋ ਸੁਣਿਆ, ਪਰ ਪਰ ਹਿੰਦੂ ਧਰਮ ਦੇ ਵਿੱਚ ਕਿਉਂ ਸ਼ੁਰੂ ਕਰ?
ਨਹੀਂ, ਰੀਤੀ ਰਿਵਾਜ ਨਹੀਂ, ਨਹੀਂ ਨਹੀਂ ਸਿੱਖਾਂ 'ਚ ਵੀ ਨਹੀਂ ਹੁੰਦਾ, ਸਿੱਖਾਂ 'ਚ ਵੀ ਨਹੀਂ ਹੁੰਦਾ, ਸਿੱਖਾਂ 'ਚ ਵੀ ਨਹੀਂ ਹੁੰਦਾ। ਇਹ ਜਾਗੋ ਉਦੋਂ ਕੱਢੀ ਜਾਂਦੀ ਜਦੋਂ ਵਿਆਹ ਸ਼ਾਦੀਆਂ ਹੁੰਦੀ ਹੈ, ਜਦੋਂ ਭੈਣ ਦਾ ਵਿਆਹ ਹੁੰਦਾ, ਭਰਾ ਦਾ ਵਿਆਹ ਹੁੰਦਾ, ਮੁੰਡੇ ਦਾ ਵਿਆਹ ਹੁੰਦਾ, ਕੁੜੀ ਦਾ ਵਿਆਹ ਹੁੰਦਾ, ਉਦੋਂ ਜਾਗੋ ਕੱਢੀ ਜਾਂਦੀ ਹੈ। ਇਹ ਤਾਂ ਹਿੰਦੂ ਸ਼ਕਤੀ ਇਕੱਠੀ ਕਰਨ ਨੂੰ ਜਾਗੋ ਕੱਢੀ ਜਾ ਰਹੀ ਹੈ। ਗੱਲ ਤਾਂ ਸਵਾਲ ਉੱਥੇ ਹੀ ਹੈ। ਸਾਡੇ ਬੰਦੇ ਦਾ, ਹਿੰਦੂ ਸਨਾਤਨ ਧਰਮ ਦੇ ਵਿਅਕਤੀ ਦਾ ਕਤਲ ਕਰ ਦਿੱਤਾ ਜਾਂਦਾ, ਸਨਾਤਨ ਧਰਮ ਵਿਅਕਤੀ ਦਾ ਕਤਲ ਕਤਲਾਨਾ ਹਮਲਾ ਕਰ ਦਿੱਤਾ ਜਾਂਦਾ, ਪਰ ਉਸ ਤੋਂ ਬਾਅਦ ਵੀ ਸਾਡਾ ਕੋਈ ਚੀਫ ਮਿਨਿਸਟਰ ਨਹੀਂ ਬੋਲਦਾ। ਸਾਡਾ ਜਿਹੜਾ ਪਗੜੀਧਾਰੀ ਚੀਫ ਮਿਨਿਸਟਰ ਹੈ ਨਾ, ਮੁੱਖ ਮੰਤਰੀ ਹੈ, ਉਹ ਉਹਦੇ ਲਈ ਦੋ ਸ਼ਬਦ ਤੱਕ ਨਹੀਂ ਬੋਲਦਾ। ਤੁਸੀਂ ਇਹ ਦੇਖੋ, ਸੰਦੀਪ ਥਾਪਰ ਦੇ ਉੱਤੇ ਹਮਲਾ ਹੁੰਦਾ, ਪੰਜਾਬ ਭਰ ਦੇ ਹਿੰਦੂ ਲੀਡਰ ਵੱਖ-ਵੱਖ ਸ਼ਹਿਰਾਂ ਤੋਂ ਜੱਥੇ ਦੇ ਜੱਥੇ ਉਹਦਾ ਹਾਲ ਚਾਲ ਪੁੱਛਣ ਆਉਂਦੇ ਨੇ, ਪਰ ਕੋਈ ਪਗੜੀਧਾਰੀ ਲੀਡਰ, ਕੋਈ ਸਿੱਖ ਸਮਾਜ ਦਾ ਲੀਡਰ ਸੰਦੀਪ ਥਾਪਰ ਦਾ ਹਾਲ ਚਾਲ ਪੁੱਛਣ ਨਹੀਂ ਆਉਂਦਾ। ਐਸਾ ਕਿਉਂ? ਇਹ ਕੀ ਕਹੋਗੇ? ਇਹ ਗੁਲਾਮੀ ਨਹੀਂ, ਇਹ ਕੀ ਹੈ? ਸ਼ੁਭਕਰਨ ਦੀ ਮੌਤ ਤੇ ਕਿਸਾਨ ਅੰਦੋਲਨ ਅੰਬਾਲੇ ਚੱਲਦਾ, ਪਤਾ ਨਹੀਂ ਕਿਹਦੀ ਗੋਲੀ ਦੇ ਨਾਲ ਸ਼ੁਭਕਰਨ ਦਾ ਕਤਲ ਹੋ ਜਾਂਦਾ, ਠੀਕ ਹੈ। ਉਹਦੇ ਘਰੇ ਤਾਂ ਸਾਡੇ ਮੁੱਖ ਮੰਤਰੀ ਸਾਹਿਬ ਇੱਕ ਕਰੋੜ ਰੁਪਏ ਦਾ ਚੈੱਕ ਦੇ ਆਂਦੇ, ਸਰਕਾਰੀ ਨੌਕਰੀ ਦੇ ਆਂਦੇ ਨੇ। ਕਿਆ ਸੰਦੀਪ ਥਾਪਰ ਦੇ ਘਰੇ ਕੋਈ ਪੈਸਾ ਦਿੱਤਾ? ਕਿਆ ਤਰਨਤਾਰਨ ਵਾਲੇ ਜਿਹੜਾ ਹਿੰਦੂ ਪਰਿਵਾਰ ਦਾ ਕਤਲ ਕੀਤਾ ਗਿਆ, ਉਹਦੇ ਘਰੇ ਕੋਈ ਪੈਸਾ ਦਿੱਤਾ? ਕਿਆ ਉਹਦੇ ਘਰੇ ਕੋਈ ਸਰਕਾਰੀ ਨੌਕਰੀ ਦਿੱਤੀ? ਸੰਦੀਪ ਥਾਪਰ ਦੇ ਇਲਾਜ ਲਈ ਕੋਈ ਪੈਸਾ ਫੰਡ ਮੁਹੱਈਆ ਕਰਾਇਆ ਵੀ ਸੱਤ ਅੱਠ ਮਹੀਨੇ ਉਹਨੇ ਘਰੇ ਰਹਿਣਾ, ਕਿਆ ਕੋਈ ਰਾਸ਼ੀ ਭੇਜੀ? ਦੱਸੋ ਨਾ। ਕਿਆ ਮੁੱਖ ਮੰਤਰੀ ਨੇ ਕੋਈ ਦੋ ਸ਼ਬਦ, ਮੁੱਖ ਮੰਤਰੀ ਛੱਡੋ, ਸਾਡੀ ਆਮ ਆਦਮੀ ਪਾਰਟੀ ਸਰਕਾਰ ਕਹਿ ਲਓ, ਚਾਹੇ ਅਕਾਲੀ ਦਲ ਕਹਿ ਲਓ, ਚਾਹੇ ਬੀਜੇਪੀ ਦੇ ਕਹਿ ਲਓ, ਚਾਹੇ ਆਮ ਆਦਮੀ ਪਾਰਟੀ ਕਹਿ ਲਓ, ਚਾਹੇ ਅਕਾਲੀ ਦਲ ਦਾ ਕਹਿ ਲਓ, ਕਿਸੇ ਵੀ ਪਗੜੀਧਾਰੀ ਲੀਡਰ ਦੁਆਰਾ ਅਫਸੋਸ ਜ਼ਾਹਿਰ ਤੱਕ ਨਹੀਂ ਕੀਤਾ ਗਿਆ। ਇਹਨੂੰ ਤੁਸੀਂ ਗੁਲਾਮੀ ਨਹੀਂ ਕਹੋਗੇ ਤਾਂ ਕੀ ਕਹੋਗੇ? ਉਹ ਸੋਚਦੇ ਨੇ ਵੀ ਪੰਜਾਬ 'ਚ ਰਹਿਣ ਵਾਲੇ ਭੇਡ ਬੱਕਰੀਆਂ ਨੇ, ਜਦੋਂ ਅਸੀਂ ਚੁਣਾਵ ਲੈਣੇ ਹੋਣ, ਵੋਟਾਂ ਲੈਣੀਆਂ ਹੋਣਗੀਆਂ, ਅਸੀਂ ਇਹਨਾਂ ਨੂੰ ਮਨਾ ਲਾਂਗੇ। ਵੋਟਾਂ ਲਈ ਤਾਂ ਸਾਡੇ ਦਰਵਾਜ਼ੇ ਖੜਕਾਏ ਜਾਂਦੇ ਨੇ, ਜਦੋਂ ਦੁੱਖ ਦੀ ਘੜੀ ਆਉਂਦੀ ਹੈ ਨਾ, ਤਾਂ ਇਹਨਾਂ ਨੂੰ ਸਾਡੇ ਘਰ ਦੇ ਰਸਤੇ ਤੱਕ ਭੁੱਲ ਜਾਂਦੇ ਨੇ। ਇੱਦਾਂ ਕਿਉਂ?
ਟੰਡਾ ਸਾਹਿਬ, ਤੁਸੀਂ ਕਹਿ ਰਹੇ ਹੋ ਸਾਡਾ ਇਤਿਹਾਸ ਜਿਹੜਾ ਵਾ ਲੁਕਵਾਇਆ ਜਾ ਰਿਹਾ ਹੈਗਾ, ਵੀ ਦਰਸਾਇਆ ਨਹੀਂ ਜਾਂਦਾ, ਤਾਂ ਤੁਸੀਂ ਕੀ ਕਰ ਰਹੇ ਹੋ ਉਹਨੂੰ ਦਰਸਾਉਣ ਵਾਸਤੇ? ਕੀ ਕਦਮ ਕੀ ਚੱਕਿਆ ਤੁਸੀਂ ਹੁਣ ਤੱਕ?
ਇੱਕੋ ਹੀ ਗੱਲ ਆਉਂਦੀ ਹੈ, ਜਦੋਂ ਨਾ ਕਾਫੀ ਸਾਲ ਪਹਿਲਾਂ ਮੈਂ ਗੱਲ ਹੋਈ ਸ਼ੁਰੂ, ਮੰਦਰ ਤੋੜੇ ਜਾਂਦੇ ਸੀਗੇ ਸਾਡੇ, ਬਿੱਦ ਸਾਡੇ ਦੇਵੀ ਦੇਵਤਿਆਂ ਦੀ ਬੇਅਦਬੀਆਂ ਕੀਤੀਆਂ ਜਾਂਦੀਆਂ ਸੀਗੀਆਂ, ਹਿੰਦੂ ਸਮਾਜ ਦੇ ਜਿਵੇਂ ਮਰਡਰ ਹੋ ਜਾਂਦੇ ਸੀਗੇ, ਤੇ ਕੋਈ ਸਵਾਲ ਨਹੀਂ ਚੱਕਦਾ ਸੀਗਾ, ਕੋਈ ਪੁੱਛਣ ਵੀ ਨਹੀਂ ਆਉਂਦਾ ਸੀਗਾ।
ਮੈਂ ਪੰਜਾਬ ਦੇ ਵੱਖ-ਵੱਖ ਦੌਰਿਆਂ ਤੇ ਵੀ ਗਿਆ, ਲੋਕਾਂ ਨਾਲ ਮੇਰੀਆਂ ਬਹੁਤ ਗੱਲਾਂ ਹੋਈਆਂ। ਮੈਂ ਕਿਹਾ ਇਸ ਦਾ ਕਿਉਂ ਵੀ ਸਾਡੇ ਹਿੰਦੂ ਸਮਾਜ ਦੀ ਪੰਜਾਬ 'ਚ ਪੁੱਛ ਕਿਉਂ ਨਹੀਂ, ਕਿਉਂ ਨਹੀਂ ਸਾਨੂੰ ਕੋਈ ਸੱਤਾਧਾਰੀ ਲੀਡਰ, ਕੋਈ ਰਾਜਨੀਤਿਕ ਲੀਡਰ ਸਾਡੇ ਲਈ ਦੁੱਖ ਜ਼ਾਹਿਰ ਕਰਦਾ? ਕਹਿੰਦੇ ਉੱਨੀ ਸੌ ਛਿਆਹਠ ਤੋਂ ਬਾਅਦ ਜਦੋਂ ਪੰਜਾਬੀ ਸੂਬਾ ਬਣਿਆ ਨਾ, ਪੰਜਾਬ ਦੇ ਮੁੱਖ ਮੰਤਰੀ ਜਿੰਨੇ ਆਏ ਪਗੜੀਧਾਰੀ ਆਏ, ਜੱਟ ਸਮਾਜ ਤੋਂ ਆਏ। ਉਹਨਾਂ ਨੇ ਆਪਣੇ ਸਮਾਜ ਲਈ ਤਾਂ ਕੰਮ ਕੀਤਾ, ਪਰ ਹਿੰਦੂ ਸਮਾਜ ਨੂੰ ਖੁੱਡੇ ਲਾਈਨ ਲਾ ਕੇ ਰੱਖਿਆ।
ਪਰ ਲੱਗਦਾ ਨਹੀਂ ਤੁਹਾਨੂੰ ਉਸ ਤਰੀਕੇ ਦਾ ਕੰਮ ਕਰਨਾ ਚਾਹੀਦਾ ਵੀ ਲੋਕ ਤੁਹਾਨੂੰ ਪਸੰਦ ਕਰਨ, ਲੋਕ ਤੁਹਾਨੂੰ ਸੱਤਾ ਦੇ ਵਿੱਚ ਲੈ ਕੇ ਆਉਣ?
ਸੁਣੋ, ਖੁੱਡੇ ਲਾਈਨ ਲਾ ਕੇ ਰੱਖਿਆ, ਖੁੱਡੇ ਲਾਈਨ ਰੱਖਿਆ। ਭਾਈ ਸਾਹਿਬ, ਗੱਲ ਤਾਂ ਸੁਣੋ, ਗੱਲ ਮੈਂ ਤੁਹਾਨੂੰ ਗੱਲ ਮੈਂ ਤੁਹਾਨੂੰ ਗੱਲ ਕੀ ਸਮਝਾਈ ਹੈ?
ਵੀ ਜਦੋਂ ਤੁਸੀਂ ਉੱਦਾਂ ਦੇ ਕੰਮ ਨਹੀਂ ਕਰਨੇ ਫਿਰ
ਜਦ ਤੱਕ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਨਹੀਂ ਆਉਂਦਾ, ਤਦ ਤੱਕ ਪੰਜਾਬ ਦੇ ਹਿੰਦੂ ਨੂੰ ਅਨਿਆਏ ਨਹੀਂ ਮਿਲੂਗਾ। ਮੈਂ ਸਾਫ਼ ਕਹਿ ਰਿਹਾ, ਜਦ ਤੱਕ ਪੰਜਾਬ ਦਾ ਮੁੱਖ ਮੰਤਰੀ ਤਿਲਕਧਾਰੀ ਭਗਵਾਧਾਰੀ ਨਹੀਂ ਆਉਂਦਾ, ਤਦ ਤੱਕ ਪੰਜਾਬ ਦੇ ਹਿੰਦੂ ਨੂੰ ਨਿਆਂ ਨਹੀਂ ਮਿਲ ਸਕਦਾ।
ਬੀਜੇਪੀ ਨੂੰ ਸਪੋਰਟ ਕਰ ਰਹੇ ਹੋ ਤੁਸੀਂ? ਕੀ ਕਹਿਣਾ ਚਾਹੁੰਦਾ ਕੀ ਹੋ ਤੁਸੀਂ?
ਮੈਂ ਮੈਂ ਕਿਸੇ ਨੂੰ ਮੈਂ ਕਰਦਾ ਹੀ ਨਹੀਂ। ਮੈਂ ਬੀਜੇਪੀ ਦੀ ਗੱਲ, ਮੈਂ ਬੀਜੇਪੀ ਨੂੰ ਬਿਲਕੁਲ ਨਹੀਂ ਸਪੋਰਟ ਕਰਦਾ, ਮੈਂ ਸਾਫ਼ ਕਹਿ ਰਿਹਾ।
ਬੀਜੇਪੀ ਨੂੰ ਸਪੋਰਟ ਕਰ ਰਹੇ ਹੋ?
ਮੈਂ ਤਾਂ ਸਾਫ਼ ਕਹਿ ਰਿਹਾ, ਬਿੱਟੂ ਜੀ ਜਦੋਂ ਲੁਧਿਆਣੇ ਵੀ ਇਲੈਕਸ਼ਨ ਹੋਏ, ਲੋਕ ਸਭਾ ਦੇ ਚੁਣਾਵ ਹੋਏ ਜਾਂ ਕਿਤੇ ਅੰਮ੍ਰਿਤਸਰ ਹੋਏ, ਪਟਿਆਲੇ ਹੋਏ, ਜਿਹੜੀ ਸੀਟਾਂ ਤੇ ਹੱਕ ਹਿੰਦੂ ਸਮਾਜ ਦਾ ਬੰਦਾ ਸੀ, ਉਹਨਾਂ ਨੇ ਵੀ ਪਗੜੀਧਾਰੀ ਸਮਾਜ ਨੂੰ ਦਿੱਤਾ। ਦੱਸੋ ਨਾ, ਸੰਦੀਪ ਥਾਪਰ ਨੇ ਬਿੱਟੂ ਜੀ ਦੀ ਬੜੀ ਸਪੋਰਟ ਕੀਤੀ ਵੀ ਜੋ ਰਾਮ ਕੋ ਲਾਏ ਹਮ ਉਨਕੋ ਲਾਏਂਗੇ, ਮੋਦੀ ਜੀ ਨੇ ਜਿਹੜਾ ਮਰਜ਼ੀ ਕੈਂਡੀਡੇਟ ਦਿੱਤਾ ਮੈਂ ਉਹਦੀ ਸਪੋਰਟ ਕਰਾਂਗਾ। ਉਹਨਾਂ ਕੋਲ ਵੀ ਦੋ ਮਿੰਟ ਦਾ ਟਾਈਮ ਨਹੀਂ ਸੀਗਾ ਵੀ ਆ ਕੇ ਸੰਦੀਪ ਥਾਪਰ ਦਾ ਹਾਲ ਚਾਲ ਪੁੱਛ ਜਾਣ। ਮਤਲਬ ਸਮਝੋ ਨਾ,
ਤੇ ਹੁਣ ਪੰਦਰਾਂ ਅਗਸਤ ਨੂੰ ਤੁਸੀਂ ਆਜ਼ਾਦੀ ਦਿਹਾੜਾ ਨਹੀਂ ਮੰਨਦੇ ਫਿਰ?
ਮੈਂ ਮੰਨਦਾ ਗੁਲਾਮ ਨਹੀਂ ਹਾਂ, ਪਰ ਮੈਂ ਕਹਿੰਦਾ ਗੁਲਾਮੀ ਤਾਂ ਮੰਨਦਾ ਨਾ ਵੀ ਆਜ਼ਾਦੀ ਸਾਡੇ ਦੇਸ਼ ਦੀ।
ਨਹੀਂ ਟੰਡਨ ਸਾਹਿਬ, ਇਹ ਸਮਝਾਓ ਗੁਲਾਮੀ ਕਿਵੇਂ, ਗੁਲਾਮ ਕਿਵੇਂ ਹੋ ਤੁਸੀਂ?
ਭਾਜੀ ਜਦੋਂ ਜਦੋਂ ਦੇਖੋ ਤੁਹਾਡਾ ਜਦੋਂ ਇਤਿਹਾਸ ਛੀਨ ਲਿੱਤਾ ਜਾਂਦਾ, ਚਲੋ ਮੈਂ ਛੋਟੀ ਗੱਲ ਕਰਦਾ, ਜ਼ਿਆਦਾ ਦੂਰ ਨਹੀਂ ਜਾਂਦਾ।
ਸਭ ਕੁਝ ਦੇਖੋ, ਸਾਰੀ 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 ਆਜ਼ਾਦੀ ਤੁਹਾਨੂੰ ਹੈਗੀ ਹੈ। ਕਿਹੜਾ ਇਤਿਹਾਸ ਖੋਲਿਆ ਕਿਸੇ ਨੇ ਤੁਹਾਡਾ?
ਜਦੋਂ ਸੰਤਾਲੀ ਤੋਂ ਪਹਿਲਾਂ ਦੀ ਗੱਲ ਕਰ ਲੈਂਦੇ ਹਾਂ, ਉਸ ਤੋਂ ਪਹਿਲਾਂ ਦੀ ਵੀ ਗੱਲ ਕਰ ਲੈਂਦੇ ਹਾਂ, ਗੁਰਦੁਆਰਿਆਂ ਦੀ ਦੇਖਭਾਲ ਕੌਣ ਕਰਦਾ ਸੀਗਾ, ਉਹਨਾਂ ਦੀ ਸਾਂਭ ਸੰਭਾਲ ਕੌਣ ਕਰਦਾ ਸੀਗਾ? ਹੈ ਨੌਲੇਜ ਤੁਹਾਨੂੰ? ਮੈਂ ਦੱਸ ਦਿੰਦਾ, ਮਹੰਤ ਲੋਕ ਕਰਦੇ ਸੀ, ਸੰਤ ਲੋਕ ਕਰਦੇ ਸੀ, ਕਰਦੇ ਸੀ ਨਾ। ਗੁਰੂ ਸੁਧਾਰ ਲਹਿਰ ਤੋਂ ਲੈ ਕੇ, ਗੁਰਦੁਆਰਿਆਂ ਦੀ ਸੁਧਾਰ ਲਹਿਰ ਨੂੰ ਲੈ ਕੇ ਗੁਰਦੁਆਰੇ ਤੋਂ ਕਬਜ਼ੇ ਕਰ ਲਿੱਤੇ ਗਏ ਸਿੱਖ ਜਥੇਬੰਦੀਆਂ ਦੁਆਰਾ, ਸੰਤਾਂ ਮਹੰਤਾਂ ਨੂੰ ਮਾਰ ਤੇੜ ਕੇ ਪਛਾੜ ਦਿੱਤਾ ਗਿਆ। ਮਤਲਬ ਕੀ ਕਹੋਗੇ ਤੁਸੀਂ ਵੀ ਗੁਰਦੁਆਰਿਆਂ ਦੀ ਸਾਂਭ ਸੰਭਾਲ ਗੁਰਦੁਆਰਾ ਸੁਧਾਰ ਲਹਿਰ ਤੋਂ ਪਹਿਲਾਂ ਸੰਤ ਲੋਕ, ਮਹੰਤ ਲੋਕ ਕਰਦੇ ਸੀਗੇ। ਜਿਹੜੇ ਸੰਤ ਸਮਾਜ ਸੀ, ਭਗਵਾਧਾਰੀ ਲੋਕ ਸੀ, ਉਹ ਲੋਕ ਕਰਦੇ ਸੀਗੇ। ਗੁਰਦੁਆਰਾ ਸੁਧਾਰ ਲਹਿਰ ਨੂੰ ਲੈ ਕੇ ਜਦੋਂ ਸਾਡੇ ਦੇਸ਼ ਦੇ ਰਹਿਨੁਮਾ ਨੇ ਸਾਡੇ ਪੰਜਾਬ ਦੇ ਲੋਕਾਂ ਨੂੰ, ਰਹਿਣ ਵਾਲਿਆਂ ਨੂੰ ਸਿੱਖ ਲੀਡਰਾਂ ਦੇ ਰਹਿਨੁਮਾ ਤੇ ਛੱਡਤਾ ਵੀ ਜੋ ਤੁਸੀਂ ਮਰਜ਼ੀ ਕਰੋ, ਉਸ ਤੋਂ ਬਾਅਦ ਸਾਡੇ ਲੋਕਾਂ ਦੇ ਕੋਲੋਂ ਗੁਰੂ ਘਰਾਂ ਦੇ ਕਬਜ਼ੇ ਖੋਹੇ ਗਏ। ਮਤਲਬ ਉਹਨਾਂ ਦੀ ਦੇਖਭਾਲ ਕਹਾਂਗਾ, ਕਬਜ਼ੇ ਤਾਂ ਨਹੀਂ ਕਹਾਂਗਾ, ਗੁਰੂ ਘਰਾਂ ਦੀ ਸੇਵਾ ਹੁੰਦੀ ਹੈ, ਉਹਨਾਂ ਦੀ ਸੇਵਾ ਸਾਂਭ ਸੰਭਾਲ ਸਾਡੇ ਕੋਲ ਲੈ ਕੇ ਉਹਨਾਂ ਨੇ ਆਪਣੇ ਅਧੀਨ ਲੈ ਲਿੱਤੀ ਗਈ। ਉਹ ਤੁਸੀਂ ਕਿਉਂ ਕਹੋਗੇ ਇਹਦਾ?
ਉਹਨਾਂ ਨੇ ਆਪਣਾ ਧਰਮ ਦਰਸਾਇਆ, ਉਹਨਾਂ ਨੇ ਆਪਣੇ ਵਿਰਸੇ ਨੂੰ ਸਾਂਭਣ ਵਾਸਤੇ ਸਾਰਾ ਕੁਝ ਕੀਤਾ, ਪਰ ਪਰ ਤੁਸੀਂ ਕਿਉਂ ਨਹੀਂ ਕੀਤਾ?
ਨਹੀਂ, ਫਿਰ ਇਹ ਨਹੀਂ ਧੱਕਾ, ਇਹਨੂੰ ਧੱਕਾ ਮੈਂ ਇਹਨੂੰ ਕਹਾਂਗਾ, ਪਹਿਲਾਂ ਸੁਣ ਲਓ।
ਤੁਸੀਂ ਕਹਿੰਦੇ ਵੀ ਸਾਡਾ ਵਿਰਸਾ ਭੁੱਲ ਗਏ, ਸਾਡਾ ਇਤਿਹਾਸ ਭੁੱਲ ਗਏ।
ਨਹੀਂ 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 ਨਹੀਂ, ਫਿਰ ਉਹ ਗੱਲ ਆ ਗਈ ਨਾ, ਗੱਲ ਆ ਗਈ ਨਾ, ਗੱਲ ਆ ਗਈ ਨਾ, ਗੱਲ ਆ ਗਈ ਨਾ, ਗੱਲ ਉੱਥੇ ਆ ਗਈ ਨਾ, ਫਿਰ ਉੱਥੇ ਗੱਲ ਆ ਗਈ।
ਉਹਨਾਂ ਨੇ ਤਾਂ ਆਪਣਾ ਇਤਿਹਾਸ ਅੱਗੇ ਰੱਖਤਾ ਲਿਆ ਕੇ, ਤੇ ਤੁਸੀਂ ਕਿਉਂ ਨਹੀਂ ਕੀਤਾ ਫਿਰ?
ਮੈਂ ਮਹਾਰਾਜ ਫਿਰ ਕਹਿ ਰਿਹਾ ਜਦੋਂ ਗੁਰੂ ਸਾਹਿਬ ਨੇ ਗੁਰੂ ਸਾਹਿਬ ਨੇ ਜਦੋਂ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ, ਸਾਰੇ ਸਨਾਤਨ ਧਰਮ ਦੇ ਲੋਕ ਅੱਗੇ ਆਏ ਸੀ।
ਨਹੀਂ, ਤੁਹਾਨੂੰ ਚਾਹੀਦਾ ਸੀ ਨਾ।
ਪੰਜ ਪਿਆਰੇ ਪਹਿਲਾਂ ਜਿਹੜੇ ਲੋਕ ਆਏ ਸੀ ਨਾ, ਸਨਾਤਨ ਧਰਮ ਤੋਂ ਲੋਕ ਅੱਗੇ ਆਏ ਸੀ। ਉਹਨਾਂ ਨੇ ਹੀ ਪਹਿਲੇ ਪੰਜ ਸ਼ੀਸ਼ ਕਿਹਾ ਸੀ, ਅਸੀਂ ਗੁਰੂ ਮਹਾਰਾਜ ਤੁਹਾਡੇ ਲਈ ਦੇਣ ਨੂੰ ਤਿਆਰ ਹਾਂ। ਫਿਰ ਹਰ ਸਨਾਤਨ ਧਰਮ ਦੇ ਪਰਿਵਾਰ ਚੋਂ ਪਹਿਲਾ ਬੱਚਾ ਗੁਰੂ ਦੀ ਫੌਜ ਦਾ ਸਿਪਾਹੀ ਬਣਿਆ। ਇਹਦਾ ਮਤਲਬ ਕੀ ਸੀਗਾ ਵੀ ਜਿਹੜੀ ਸਿੰਘ ਫੌਜ ਸੀਗੀ, ਖਾਲਸਿਆਂ ਦੀ ਫੌਜ ਸੀ, ਸਿੰਘ ਸਨਾਤਨ ਧਰਮਾਂ ਦੀ ਫੌਜ ਸੀ, ਸਨਾਤਨ ਧਰਮੀਆਂ ਦੀ ਫੌਜ ਸੀਗੀ, ਠੀਕ ਹੈ, ਸੀਗੀ ਨਾ ਸੀਗੀ? ਤੇ ਗੁਰੂ ਘਰਾਂ ਦੀ ਸੇਵਾ ਵੀ ਸਨਾਤਨ ਧਰਮੀ ਲੱਗੇ ਕਰਦੇ ਸੀਗੇ। ਤੇ ਗੁਰੂ ਘਰ ਬਣਾਏ ਵੀ ਕਿਨੇ? ਸਨਾਤਨ ਧਰਮ ਦੇ ਲੋਕਾਂ ਨੇ ਮਿਲ ਕੇ ਬਣਾਏ ਬਣਾਏ ਨਾ। ਫਿਰ ਖੋਏ, ਪਹਿਲਾਂ ਗੱਲ ਮੇਰੀ ਸੁਣ ਲਓ, ਫਿਰ ਖੋਏ ਉਹਨਾਂ ਕੋਲ ਖੋਹ ਵੀ ਲਿੱਤੇ ਗਏ, ਸਾਂਭ ਸੰਭਾਲ ਮੈਂ ਕਹਾਂਗਾ ਉਹਨਾਂ ਨੇ ਲੈ ਲਿੱਤੀ ਗਈ। ਚਲੋ ਸਾਂਭ ਸੰਭਾਲ ਗੁਰਦੁਆਰਾ ਪ੍ਰਬੰਧਕ ਕਮੇਟੀ ਕਰੇ, ਸੇਵਾ ਕਰਨੀ ਹੈ ਜਿਹੜਾ ਮਰਜ਼ੀ ਕਰੇ, ਚੰਗੀ ਗੱਲ ਹੈ, ਸੇਵਾ ਹੋਣੀ ਚਾਹੀਦੀ ਹੈ। ਪਰ ਭੇਦਭਾਵ ਪਾਉਣ ਦੀ ਤਿਆਰੀ ਕੀਤੀ ਕੀਤੀ ਹੈ ਉੱਨੀ ਸੌ ਅੱਸੀ ਵੇਲੇ, ਠੀਕ ਹੈ, ਜਦੋਂ ਜਿਨ੍ਹਾਂ ਨੇ ਸਾਡੇ ਸਨਾਤਨ ਧਰਮ ਦੇ ਲੋਕ ਮਾਰੇ, ਜਿਨ੍ਹਾਂ ਨੇ ਸਨਾਤਨ ਧਰਮ ਦੇ ਲੋਕ ਮਾਰੇ, ਉਹਨਾਂ ਅੱਤਵਾਦੀਆਂ ਦੀ ਫੋਟੋ ਗੁਰੂ ਘਰਾਂ 'ਚ ਲਗਾ ਦਿੱਤੀਆਂ ਜਾਂਦੀਆਂ ਨੇ। ਪਹਿਲਾਂ ਤਾਂ ਸਾਨੂੰ ਦੂਰ ਕਰਨ ਦਾ ਪ੍ਰਯਾਸ ਆ ਕੀਤਾ ਗਿਆ, ਹੁਣ ਛੋਟਾ ਜਿਹਾ ਪ੍ਰਯਾਸ ਇੱਕ ਫਿਰ ਫਿਰ ਪ੍ਰਯਾਸ ਕੀਤਾ ਗਿਆ ਵੀ ਸਿਰਫ ਜਿਨ੍ਹਾਂ ਨੇ ਸ਼੍ਰੀ ਸਾਹਿਬ ਧਰਮ ਅੰਮ੍ਰਿਤ ਧਾਰਨ ਕੀਤਾ ਹੋਊਗਾ ਉਹੀ ਵੋਟਾਂ ਦਾ ਅਧਿਕਾਰ ਹੋਏਗਾ। ਜਿਹੜੇ ਸਹਿਜਧਾਰੀ ਸਿੱਖ ਸੀਗੇ ਉਹ ਜਾਂ ਦੂਜੇ ਸਿੱਖ ਸੀ, ਉਹਨਾਂ 'ਚ ਭੇਦਭਾਵ ਪਾ ਕੇ ਉਹਨਾਂ ਨੂੰ ਦੂਰ ਕਰ ਦਿੱਤਾ ਗਿਆ। ਫਿਰ ਹੁਣ ਨਿਸ਼ਾਨ ਸਾਹਿਬ ਦਾ ਕੱਪੜੇ ਦਾ ਰੰਗ ਚੇਂਜ ਕਰਕੇ ਸਾਨੂੰ ਦੂਰ ਕਰਨ ਦਾ ਪ੍ਰਯਾਸ ਕੀਤਾ ਗਿਆ। ਕਹਿਤਾ ਵੀ ਕੇਸਰੀਆ ਭਗਵਾ ਅਲੱਗ-ਅਲੱਗ ਨੇ। ਕਿੱਥੇ ਗਈ ਸਾਡੀ ਸਤੀ ਦਾਸ ਦੀ ਕੁਰਬਾਨੀ? ਕਿੱਥੇ ਗਈ ਮਤੀ ਦਾਸ ਜੀ ਦੀ ਕੁਰਬਾਨੀ? ਕਿੱਥੇ ਗਈ ਬਾਬਾ ਬੰਦਾ ਬਹਾਦਰ ਜੀ ਦੀ ਕੁਰਬਾਨੀ? ਦੱਸਣ ਨਾ ਮੈਨੂੰ, ਦੀਵਾਨ ਟੋਡਰਮਲ ਦੀ ਕੁਰਬਾਨੀ ਕਿੱਥੇ ਗਈ? ਕਿਆ ਉਹ ਜਿਹੜੀ ਕੁਰਬਾਨੀਆਂ ਸਾਡੇ ਹੋਰ ਵੀ ਯੋਧਿਆਂ ਨੇ ਗੁਰੂ ਸਾਹਿਬ ਦੇ ਆਦੇਸ਼ ਤੇ ਦਿੱਤੀਆਂ, ਉਹ ਸਾਰੀਆਂ ਵਿਅਰਥ, ਉਹ ਸਾਰੀਆਂ ਖੁੱਡੇ ਲਾਈਨ ਸਿਰਫ ਰਾਜਨੀਤੀ ਉਦੇਸ਼ਾਂ ਦੇ ਲਈ? ਤੁਸੀਂ ਨੋ ਮਾਸ
ਟੰਡਨ ਸਾਹਿਬ, ਗੁਰੂ ਘਰ ਜਾਂਦੇ ਗੁਰੂ ਘਰ ਜਾਂਦੇ ਹੋ?
ਬਿਲਕੁਲ ਜਾਣਦੇ ਜੀ।
ਕੋਈ ਹੈਗੀ ਵੀਡੀਓ ਸੋਸ਼ਲ ਮੀਡੀਆ ਤੇ ਤੁਹਾਡੀ ਕਿ ਗੁਰੂ ਘਰ ਜਾਂਦੇ ਹੋ?
ਬਥੇਰੀਆਂ ਹੋਣੀ।
ਗੁਰੂ ਘਰ ਦੀ ਗੱਲ ਤਾਂ ਤੁਸੀਂ ਕਰ ਰਹੇ ਹੋ, ਗੁਰੂ ਘਰ ਦੇ ਵਿੱਚ ਇਹ ਕਰ ਦਿੱਤਾ ਗਿਆ, ਉਹ ਦਿੱਤਾ ਗਿਆ, ਤੁਹਾਨੂੰ ਤਾਂ ਕਦੇ ਦੇਖਿਆ ਨਹੀਂ ਗੁਰੂ ਘਰ ਜਾਂਦੇ ਆ।
ਮੈਂ ਨਹੀਂ, ਮੈਂ ਬਿਲਕੁਲ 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 ਮੈਂ ਵੀ ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸ ਦਿੰਦਾ, ਮੇਰੇ ਨਾਨਕੇ ਕਿਲ੍ਹਾ ਰਾਏਪੁਰ ਦੇ ਸੀ। ਬਚਪਨ ਸਾਡਾ ਕਿਲ੍ਹਾ ਰਾਏਪੁਰ ਸੀ, ਛੁੱਟੀਆਂ ਜਾਂਦੇ ਰਹੇ ਹਾਂ। ਉੱਥੇ ਅਸੀਂ ਕਦੀ ਮੰਦਿਰ 'ਚ ਮੱਥਾ ਨਹੀਂ ਟੇਕਿਆ, ਗੁਰੂ ਘਰਾਂ 'ਚ ਦੇਖਦੇ ਜਾਂ ਡੇਰਿਆਂ 'ਤੇ ਮੱਥਾ ਟੇਕਦੇ ਹੁੰਦੇ ਸੀ। ਪਿੰਡਾਂ 'ਚ ਲੋਕਾਂ ਨੇ ਪਹਿਲਾਂ ਸੁਣ ਤਾਂ,
ਫਿਰ ਤਾਂ ਫਿਰ ਤਾਂ ਫਿਰ ਤਾਂ ਤੁਹਾਨੂੰ ਇਹ ਗੱਲ ਕਹਿਣੀ ਚਾਹੀਦੀ ਸੀ ਵੀ ਜਿਵੇਂ ਉਹ ਸ਼ਾਂਤੀ ਦਾ ਪ੍ਰਤੀਕ ਦਿੰਦੇ ਆ ਵੀ ਸਾਰੇ ਹਿੰਦੂ ਮੁਸਲਿਮ ਸਿੱਖ ਭਾਈ ਹੈ, ਤੇ ਤੁਹਾਨੂੰ ਵੀ ਇਹੀ ਕਹਿਣਾ ਚਾਹੀਦਾ ਵੀ ਸਾਰੇ ਭਾਈ ਹੈ, ਫਿਰ ਫੁੱਟ ਪਾਉਣ ਦੀ ਕੀ ਜ਼ਰੂਰਤ ਹੈ?
ਮੈਂ ਤਾਂ ਫਿਰ ਕੀ ਕਹਿ ਕੀ ਰਿਹਾ, ਮੈਂ ਤਾਂ ਗੱਲ ਹੀ ਨਹੀਂ ਕਰ ਰਿਹਾ।
ਤੁਸੀਂ ਕਹਿ ਰਹੇ ਹੋ ਵੀ ਸਾਨੂੰ ਅਲੱਗ ਕਰ ਦਿੱਤਾ।
ਮੈਂ ਤਾਂ ਕਹਿ ਰਿਹਾ, ਮੈਂ ਤਾਂ ਭਾਈ ਸਾਹਿਬ ਹੁਣ ਆਪਣਾ ਦੁੱਖੜਾ ਵੀ ਨਾ ਰੋਵਾਂ। ਤੁਸੀਂ ਚਾਹੁੰਦੇ ਹੋ ਮੇਰੇ ਕੋਈ ਕਿਰਪਾਨ ਵੀ ਮਾਰੇ, ਮੇਰੀ ਗਰਦਨ ਵੀ ਲਾ ਦੇ ਤੇ ਮੈਂ ਰੋਵਾਂ ਵੀ ਨਾ?
ਨਹੀਂ, ਅਲੱਗ ਤਾਂ ਟੰਡਨ ਸਾਹਿਬ ਅਲੱਗ ਨਹੀਂ ਕੀਤਾ ਉਹਨਾਂ ਨੇ, ਆਪਣੇ ਧਰਮ ਦੇ ਵਿੱਚ ਜੋ ਕੀਤਾ।
ਮੇਰੇ ਭਰਾ ਮੇਰੇ ਭਰਾ ਸੰਦੀਪ, ਮੇਰੇ ਭਰਾ ਮੈਂ ਮੇਰੀ ਪਹਿਲਾਂ ਗੱਲ ਤਾਂ ਸੁਣੋ ਬਾਬਾ ਜੀ।
ਤੁਸੀਂ ਆਪਣੇ ਮੰਦਿਰਾਂ ਦੇ ਵਿੱਚ ਕੁਝ ਕਰਦੇ ਆ ਤਾਂ ਉਹ ਕਦੇ ਤੁਹਾਡੇ ਵਿੱਚ ਇੰਟਰਫੇਅਰ ਕਰਦੇ ਆ?
ਉਹ ਬਾਬਾ ਜੀ, ਮੇਰੇ ਦੋਸਤ, ਮੇਰੇ ਪਰਮ ਮਿੱਤਰ, ਹਿੰਦੂਆਂ ਦੀ ਆਵਾਜ਼, ਆਨ ਬਾਨ ਸ਼ਾਨ ਸੰਦੀਪ ਥਾਪਰ ਦਾ ਕੋਈ ਕਿਰਪਾਨ ਮਾਰ ਕੇ ਉਹਦਾ ਉਹਦਾ ਕਤਲੇਆਮ ਕਰਨ ਦੀ ਕੋਸ਼ਿਸ਼ ਕਰੇ ਤੇ ਮੈਂ ਰੋਵਾਂ ਵੀ ਨਾ? ਮੈਨੂੰ ਰੋਣ ਦਾ ਵੀ ਹੱਕ ਨਹੀਂ ਹੈ? ਕੀ ਤੁਸੀਂ ਚਾਹੁੰਦੇ ਹੋ ਸਾਡੇ ਹੋਰ ਹੱਕ ਤਾਂ ਖੋਏ ਖੋਏ, ਮਰਨ ਤੋਂ ਬਾਅਦ ਸਾਡੇ ਕੋਲ ਰੋਣ ਦਾ ਵੀ ਹੱਕ ਖੋਹਣਾ ਚਾਹੁੰਦੇ ਹੋ?
ਤੁਹਾਡੇ ਮੁਤਾਬਕ ਕਿਉਂ ਹਮਲਾ ਹੋਇਆ ਸੀ ਉਹਨਾਂ ਤੇ, ਕੀ ਕਾਰਨ ਸੀ?
ਕੁਛ ਨਹੀਂ, ਕੱਟੜਵਾਦੀਆਂ ਨੇ ਆਪਣਾ ਕਾਨੂੰਨ ਦੇਸ਼ ਦੇ ਸੰਵਿਧਾਨ ਨੂੰ ਮੰਨੇ ਨਹੀਂ, ਜਿਹਦਾ ਦਿਲ ਕੀਤਾ ਆਪਣਾ ਕਾਨੂੰਨ ਚਲਾਤਾ, ਕਿਰਪਾਨ ਰੱਖੀ, ਕੁੱਤਾ ਵੱਢਤਾ ਵੀ ਇਹ ਹਮਾਰੇ ਧਰਮ ਕੇ ਖਿਲਾਫ ਬੋਲਤਾ। ਕੌਣ ਤੈਅ ਕਰੇਗਾ ਵੀ ਇਹ ਧਰਮ ਦੇ ਖਿਲਾਫ ਬੋਲਦਾ ਜਾਂ ਨਹੀਂ ਬੋਲਦਾ? ਕੌਣ ਤੈਅ ਕਰੇਗਾ? ਅਸੀਂ ਤਾਂ ਇੱਕ ਪੱਤਰ ਵੀ ਤਾਂ ਲਿਖਿਆ ਨਾ। ਅਸੀਂ ਪੱਤਰ ਲਿਖ ਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਪੰਜ ਸਿੰਘ ਸਭਾ ਨੂੰ, ਪੰਜ ਤਖਤ ਦਾ ਮੁੱਖ ਮੁਖੀ ਨੂੰ ਇੱਕ ਪੱਤਰ ਵੀ ਲਿਖਿਆ ਵੀ ਸਾਨੂੰ ਸਾਡਾ ਮਾਰਗਦਰਸ਼ਨ ਕਰੋ, ਵੀ ਸਨਾਤਨ ਧਰਮ ਦਾ ਤੁਸੀਂ ਲੋਕ ਲੋਕਾਂ ਦਾ ਮਾਰਗਦਰਸ਼ਨ ਕਰੋ, ਕਿਉਂਕਿ ਸਾਡੇ ਲੋਕ ਕਹਿੰਦੇ ਨੇ ਵੀ ਜਿੰਨੇ ਗੁਰੂ ਨੇ ਸਾਰੇ ਹਿੰਦੂ ਨੇ।
ਟੰਡਨ ਸਾਹਿਬ, ਉਹ ਕਿਉਂ ਕਰਨਗੇ? ਤੂੰ ਤੁਸੀਂ ਕਹਿੰਦੇ ਵੀ ਅਸੀਂ ਹਿੰਦੂ ਆ, ਉਹਨਾਂ ਨੂੰ ਕਹਿੰਦੇ ਤੁਸੀਂ ਸਿੱਖ ਆ, ਤਾਂ ਉਹ ਕਿਉਂ ਕਰਨ ਤੁਹਾਡਾ ਮਾਰਗਦਰਸ਼ਨ?
ਭਾਈ ਸਾਹਿਬ, ਸਾਡੇ ਮੈਂ ਤਾਂ ਕਹਿ ਰਿਹਾ ਨਾ, ਸਾਡੇ ਲੋਕ ਕੁਝ ਲੋਕ ਕਹਿ ਦਿੰਦੇ ਨੇ ਵੀ ਸਨਾ ਵੀ ਜਿਹੜੇ ਗੁਰੂ ਨੇ ਸਾਰੇ ਸਨਾਤਨ ਧਰਮ ਨਾਲ ਸੰਬੰਧ ਰੱਖਦੇ ਨੇ।
ਤੁਸੀਂ ਆਪ ਆਪਣਾ ਕਰੋ ਹਿੰਦੂ ਧਰਮ 'ਚ।
ਮੈਂ ਤਾਂ ਕਿਹਾ ਮਾਰਗਦਰਸ਼ਨ ਕਰ ਦਿਓ ਵੀ ਤੁਸੀਂ ਵੀ ਦੱਸੋ ਗੁਰੂਆਂ ਦਾ ਸਨਾਤਨ ਧਰਮ ਨਾਲ ਕੋਈ ਸੰਬੰਧ ਹੈ ਜਾਂ ਨਹੀਂ ਹੈ। ਅਗਰ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਕਹਿ ਦੂਗੀ, ਮੈਂ ਆਸ਼ਵਾਸਨ ਕਰਦਾ ਵੀ ਸਾਡੇ ਲੀਡਰ ਜਿਹੜੇ ਲੋਕ ਬੋਲਦੇ ਨੇ ਵੀ ਗੁਰੂਆਂ ਦਾ ਸੰਬੰਧ ਸਨਾਤਨ ਧਰਮ ਦੇ ਨਾਲ, ਬੋਲਣਾ ਬੰਦ ਕਰ ਦੇਣਗੇ। ਜਿਹੜੇ ਹੋਰ ਵਿਵਾਦ ਵੀ ਨੇ, ਸਭ ਕੁਝ ਬੰਦ ਹੋਊਗਾ। ਜਿਹੜੇ ਲੋਕ ਸਾਡੇ ਕਹਿ ਦਿੰਦੇ ਨੇ ਪਵਿੱਤਰ ਗੁਰੂ ਗ੍ਰੰਥ ਸਾਹਿਬ 'ਚ ਪੱਚੀ ਸੌ ਤਰਤਾਲੀ ਵਾਰ ਪ੍ਰਭੂ ਸ਼੍ਰੀ ਰਾਮ ਜੀ ਦਾ ਨਾਮ ਹੈ, ਗੁਰਦੁਆਰਾ ਪ੍ਰਬੰਧਕ ਕਮੇਟੀ ਕਲੀਅਰ ਕਰੇ, ਸੰਤ ਸਿੰਘ ਉਸਮਾਨ ਕਲੀਅਰ ਕਰਨ ਵੀ ਉਹਨਾਂ ਦਾ ਪ੍ਰਭੂ ਸ਼੍ਰੀ ਰਾਮ ਜੀ ਦੇ ਨਾਲ ਕੋਈ ਸੰਬੰਧ ਨਹੀਂ ਹੈ। ਸਾਡੇ ਲੋਕ ਬੋਲਣਾ ਬੰਦ ਕਰ ਦਿੰਦੇ। ਮਾਰਗਦਰਸ਼ਨ ਕਰਨ, ਮੈਂ ਤਾਂ ਕਹਿੰਦਾ ਮਾਰਗਦਰਸ਼ਨ ਕਰਨ।
ਟੰਡਨ ਸਾਹਿਬ, ਫਿਰ ਉਹਨਾਂ ਨੇ ਤਾਂ ਇਹ ਗੱਲ ਕਹਿ ਦੇਣੀ ਵੀ ਤੁਸੀਂ ਆਪਣੇ ਹੱਥ ਖੜੇ ਕਰ ਦਿਓ ਵੀ ਸਾਡੇ ਪੱਲੇ ਕੁਝ ਨਹੀਂ ਹੈਗਾ, ਅਸੀਂ ਤੁਹਾਡਾ ਮਾਰਗਦਰਸ਼ਨ ਕਰ ਦਿੰਦੇ ਹਾਂ।
ਉਹ ਨਾ ਵੀ ਗੱਲ ਕਰੋ ਨਾ, ਮੈਂ ਤਾਂ ਵਿਵਾਦ, ਅਸੀਂ ਲੋਕ ਤਾਂ ਵਿਵਾਦ ਖਤਮ ਕਰਨ ਦੀ ਗੱਲ ਕਰ ਰਹੇ ਹਾਂ।
ਫਿਰ ਇਦਾਂ ਇਦਾਂ ਦੀ ਗੱਲ ਹੋ ਜਾਣੀ ਹੈ।
ਅਸੀਂ ਤਾਂ ਉਹਨਾਂ ਤੋਂ ਮਾਰਗਦਰਸ਼ਨ ਮੰਗਦੇ ਹਾਂ। ਉਹਨਾਂ ਨੇ ਸ਼੍ਰੀ ਸਾਹਿਬ ਦਾ ਰੰਗ ਚੇਂਜ ਕੀਤਾ, ਅਸੀਂ ਉਹਦਾ ਸਵਾਗਤ ਕੀਤਾ। ਉਹ ਕਹਿੰਦੇ ਭੁਲੇਖਾ ਪੈਂਦਾ। ਉਹ ਕੀ ਕਹਿੰਦੇ ਨੇ? ਭੁਲੇਖਾ ਪੈਂਦਾ ਵੀ ਕਿਸੇ ਦੇ ਭਗਵਾ ਇੱਕ ਲੱਗਦਾ। ਅਸੀਂ ਤਾਂ ਇਹ ਵੀ ਕਿਹਾ ਵੀ ਉਹ ਵੀ ਭੁਲੇਖਾ ਦੂਰ ਕਰ ਦਿਓ ਵੀ ਜਿਹੜਾ ਮਦਰਾਸ ਤੋਂ ਇੱਕ ਚੱਲਦਾ, ਤਾਮਿਲਨਾਡੂ ਤੋਂ ਜੱਥਾ ਚੱਲਦਾ, ਮਹਾਰਾਸ਼ਟਰ ਤੋਂ ਜੱਥਾ ਚੱਲਦਾ, ਵੀ punjab ਦੇ ਮੰਦਰਾਂ 'ਚ ਮੱਥਾ ਟੇਕਣਾ, ਜੰਮੂ ਕਸ਼ਮੀਰ ਦੇ ਮੰਦਰਾਂ 'ਚ ਮੱਥਾ ਟੇਕਣਾ, ਵੀ ਉੱਥੇ ਜਦੋਂ ਨੈੱਟ 'ਤੇ ਦੇਖਦੇ ਹਾਂ ਗੋਲਡਨ ਟੈਂਪਲ ਲਿਖਿਆ ਹੁੰਦਾ, ਪ੍ਰਭੂ ਸ਼੍ਰੀ ਹਰੀ ਦਾ ਮੰਦਰ ਲਿਖ ਕੇ ਆਉਂਦਾ, ਵੀ ਉਹ ਵੀ ਜਿਹੜਾ ਭੁਲੇਖਾ ਦੂਰ ਕਰ ਦਿੱਤਾ ਜਾਣਾ। ਉੱਥੇ ਵੀ ਲਿਖ ਦੇਣਾ ਚਾਹੀਦਾ ਵੀ ਇਹ ਗੁਰਦੁਆਰਾ ਨਾ ਕਿ ਮੰਦਰ ਹੈ। ਭੁਲੇਖੇ ਨੇ, ਅਸੀਂ ਤਾਂ ਮਾਰਗਦਰਸ਼ਨ ਮੰਗਿਆ। ਅਸੀਂ ਤਾਂ ਚਾਹੁੰਦੇ punjab 'ਚ ਭਲਾ ਹੋਵੇ, punjab 'ਚ ਸ਼ਾਂਤੀ ਸਥਾਪਿਤ ਹੋਣੀ ਚਾਹੀਦੀ, ਕਿਤੇ punjab ਬੰਗਾਲ ਨਾ ਬਣ ਜੇ। ਅਸੀਂ ਤਾਂ ਇਹ ਕਹਿ ਰਹੇ ਹਾਂ। ਅਸੀਂ ਤਾਂ ਸੁਜਾਨਪੁਰ ਦੇ ਵਿੱਚ ਅਠਾਰਾਂ ਤਰੀਕ ਨੂੰ ਹਿੰਦੂ ਸ਼ਕਤੀ ਨੂੰ ਇਕੱਠਾ ਕਰਨ ਲਈ ਜਾਗੋ ਕਰਨ ਜਾ ਰਹੇ ਹਾਂ। ਬਿਲਕੁਲ ਕਿਸੇ ਦੇ ਖਿਲਾਫ ਨਹੀਂ, ਆਪਣੀ ਸ਼ਕਤੀ ਨੂੰ ਇਕੱਠਾ ਕਰਨ ਵਾਸਤੇ, ਆਪਣੇ ਲਈ ਵੀ, ਕਿਤੇ ਸਾਡੇ ਵੀ ਸਾਡਾ ਹਾਲ ਬੰਗਾਲ 'ਚ ਐਸਾ ਨਾ ਹੋ ਜਾਏ। ਉਸ ਲਈ ਅਸੀਂ ਸਾਰੇ punjab ਵਾਸੀਆਂ ਨੂੰ ਅਪੀਲ ਕਰਦੇ ਹਾਂ ਵੀ ਅਠਾਰਾਂ ਤਰੀਕ ਨੂੰ ਸੁਜਾਨਪੁਰ ਪਹੁੰਚੋ ਤਾਂ ਕਿ ਹਿੰਦੂ ਸ਼ਕਤੀ ਨੂੰ ਇਕੱਠਾ ਕਰ ਸਕੀਏ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।